ਲਾਈਟ ਹੋ ਸੁਬਾਹ ਤਾਂ ਪਤਾ ਨਹੀਂ ਸ਼ਾਇਦ ਕੱਟੀ ਤਾਂ ਸੀਗੀ ਇਹਨਾਂ ਨੇ, ਹੋ ਸਕਦਾ ਵੀ ਕੋਈ ਹੋਰ ਲਾਇਆ ਹੋਵੇ।
ਨਹੀਂ ਕੱਟੀ, ਸਾਰੀ ਦਿਹਾੜੀ ਅੱਜ ਲਾਈਟ ਚੱਲੀ ਆ। ਤੁਸੀਂ ਉਹ ਫਾਟਕ ਖੜਾ, ਫਾਟਕ ਤੇ ਪੁੱਛ ਲਓ। ਇਹ ਇਹਨਾਂ ਦੀ ਨਿਗਹਿਲੀ ਕਰਕੇ ਉਹਦੇ ਵਿੱਚ ਗਰੀਬ ਬੰਦੇ ਦੀ 8 ਕਿੱਲੇ ਭੈਣ ਚੋ ਕਣਕ ਮੱਚ ਗਈ ਆ।
ਚੱਲ ਹੁਣ ਅਣਗਹਿਲੀ ਤਾਂ ਹੈਗੀ ਹੈ ਜਿਹਦੀ ਹੈਗੀ ਆ।
ਘੱਟੋ ਘੱਟ 5-6 ਲੱਖ ਦਾ ਨੁਕਸਾਨ ਆ ਜੀ।
ਹਾਂ, ਹੁਣ ਤੁਸੀਂ ਪਤਾ ਕਰ ਹੀ ਲਿਆ, ਲਾਈਟ ਤਾਂ ਚੱਲਦੀ ਸੀ ਨਾ ਜੀ, ਕੋਈ ਇਹ 'ਚ ਤਾਂ ਕੋਈ ਦੋ ਰਾਏ ਨਹੀਂ ਨਾ।
ਨਹੀਂ, ਲਾਈਟ ਆ ਨਾ ਸਾਡੇ ਕੋਲੇ ਤਾਂ ਹੈ ਨਹੀਂ, ਹੈ ਤਾਂ ਸਿਟੀ 'ਚ ਆ, ਪਰ ਉਹ ਕਹਿੰਦੇ ਵੀ ਅਸੀਂ ਤਾਂ ਸੁੱਚ ਕੱਟੀ ਸੀ, ਹੈ ਤਾਂ ਮੁਕਤਸਰੋਂ ਚੱਲਦੀ ਆ ਇਹ, ਮੁਕਤਸਰ ਵਾਲੇ ਐਸਡੀਓ ਨੇ।
ਨਹੀਂ ਚਲੋ, ਤੇ ਲਾ ਕੌਣ ਗਿਆ ਜੀ?
ਉਹ ਤਾਂ ਹੈ ਨਾ ਸੁਬਾਹ ਡੇਲੀ ਕੱਟ ਦਿੰਦੇ ਉੱਥੋਂ ਆ ਕੇ, ਕੱਟ ਕੇ ਚਲਾਉਂਦੇ ਆ ਉਹ।
ਨਹੀਂ ਸਰ ਜੀ ਮੰਨਦੇ ਆ, ਫੇਰ ਲਾ ਕੌਣ ਗਿਆ ਜੇ ਕੱਟੀ ਸੀ ਤਾਂ ਰੌਲਾ ਤਾਂ ਉਹੀ ਆ।
ਹਾਂ, ਗੱਲ ਤਾਂ ਹੁਣ ਉਹੀ ਆ ਨਾ, ਹੁਣ ਇਹ ਹੋ ਸਕਦਾ ਕੋਈ ਘਰਾਂ ਘੁਰਾਂ ਵਾਲਾ ਜਾਂ ਦੁਕਾਨ ਵਾਲਾ ਲਾਇਆ ਹੋਵੇ।
ਤੇ ਹੁਣ ਇਹ ਸੁਮਨ ਕੁਮਾਰ ਦੀ ਜ਼ਿੰਮੇਵਾਰੀ ਆ, ਹੋਰ ਕੌਣ ਆ ਸੁੱਚ ਤੇ ਉੱਥੇ ਫਿਰ ਕੋਈ ਜੇਈ ਹੋਊਗਾ।
ਨਹੀਂ ਨਹੀਂ, ਸੁਮਨ ਕੁਮਾਰ ਦੀ ਤਾਂ ਥੋੜ੍ਹੀ ਜ਼ਿੰਮੇਵਾਰੀ ਤਾਂ ਹੁਣ ਕਿਹਦੀ ਹੋਣੀ ਆ। ਨਹੀਂ, ਸੁੱਚ ਤਾਂ ਕੱਟ ਦਿੰਦੇ ਆ, ਬਹਿਣਾ ਤਾਂ ਕਿਹਨੇ ਆ।
ਆ ਕੋਈ ਨਾ, ਉਹਦਾ ਹੋਣਾ ਹੀ ਹੈ ਨਾ ਜੀ, ਫਿਰ ਐਂ ਤਾਂ ਜਣਾ ਖਣਾ ਹੀ ਲਾ ਲਿਆ ਕਰੂ ਦੁਪਹਿਰੇ ਫਿਰ।
ਆਹੀ ਆ ਮੁੰਡੇ, ਇਹਨਾਂ ਦੀ ਡਿਊਟੀ ਹੈ ਯਾਦਵਿੰਦਰ ਦੀ, ਇਹ ਜਈ ਆ,
ਜਾਦਵਿੰਦਰ ਕੌਣ ਆ ਫਿਰ?
ਆ ਜਈ ਆ।
ਕੋਈ ਜ਼ਿੰਮੇਵਾਰੀ ਤਾਂ ਹੁਣ ਕਿਸੇ ਨੇ ਤਾਂ ਲਾਈ ਹੈ, ਸੁੱਚ ਕਿਹਨੇ ਲਾਈ ਹੋਵੇ?
ਨਹੀਂ, ਡਿਊਟੀ ਡਿਊਟੀ ਆਪਣੇ ਏਰੀਏ ਦੇ ਕਿੰਦੀ ਇੱਧਰ ਡਿਊਟੀ ਹੋਣੀ ਆ।
ਨਹੀਂ ਯਾਰ, ਲੈ ਫਿਰ ਐਂ ਨਹੀਂ ਨਾ, ਹੁਣ ਲੱਗੀ ਤਾਂ ਲਾਈਟ ਤੋਂ, ਆਪਾਂ ਨੂੰ ਵੀ ਕੁਛ ਦਵਾਉਣਾ, ਪਿੰਡ ਦਾ ਮਸਲਾ, ਚਲੋ ਗੱਲ ਵੱਖਰੀ ਆ, ਤੂੰ ਜ਼ਿੰਮੇਵਾਰੀ ਤਾਂ ਲਓ ਨਾ ਵੀ ਇਹ ਲਾਈਟ ਤੋਂ ਅੱਗ ਲੱਗੀ ਆ।
ਨਹੀਂ, ਲਾਈਟ ਤਾਂ ਚੱਲਦੀ ਸੀ, ਲਾਈਟ ਤਾਂ ਨਾ ਚੱਲਣ ਵਾਲੀ ਗੱਲ ਹੀ ਨਹੀਂ।
ਲਾਈਟ ਤਾਂ ਚੱਲਦੀ, ਇਹ ਤਾਂ ਗੱਲ ਹੁਣ ਮੰਨਦੇ ਨਾ, ਲਾਈਟ ਚੱਲਦੀ ਆ, ਕਿਸੇ ਨੇ ਵੀ ਲਾਤੀ ਆ, ਪਰ ਹੁਣ ਇਹ ਤਾਂ ਜ਼ਿੰਮੇਵਾਰੀ ਮੁਲਾਜ਼ਮਾਂ ਦੀ ਆ।
ਲਾਈਟ ਦਾ ਤਾਂ ਆਪਾਂ ਕਿਵੇਂ ਕਰ ਸਕਦੇ ਹਾਂ, ਜੇ ਚੱਲਦੀ ਹੋਈ ਤਾਂ ਘਰਾਂ ਵਾਲਿਆਂ ਨੂੰ ਪਤਾ ਹੀ ਹੋਊਗਾ।
ਜਿਹਦੀ ਜ਼ਮੀਨ ਆ ਉਹਦਾ ਵੀ ਘਰ ਇੱਥੇ ਇਸੇ ਲਾਈਟ ਦੀ ਆ, ਸੁਖਵੀਰੇ ਦਾ।
ਲਾਈਨ ਤੇ ਹੈ। ਚਲੋ ਉਹ ਤਾਂ ਕਹਿ ਦੂਗਾ, ਇਹ ਤਾਂ ਥਰਡ ਪਰਸਨ ਬੰਦੇ ਨੂੰ ਪੁੱਛ ਲੈਂਦਾ।
ਹਾਂ ਹਾਂ,
ਤੁਸੀਂ ਜਿਵੇਂ ਵੀ ਹੁੰਦਾ ਜੀ, ਜੋ ਹੋ ਗਿਆ ਉਹ 'ਚ ਫਾਇਦਾ ਨਹੀਂ,
ਨਾ ਉਹਦਾ ਤਾਂ ਹੁਣ ਜਦੋਂ ਦਾ ਤਾਂ ਇੱਥੇ ਕੋਈ ਫਾਇਦਾ ਹੀ ਨਹੀਂ।
ਉਹਦਾ ਗਰੀਬ ਦੀ ਮਦਦ ਕਰਾਓ ਜਦੋਂ ਲਾਈਟ ਤੋਂ ਲੱਗੀ ਆ।
ਹਾਂ,
ਜੋ ਜਿੰਨਾ ਵੱਧ ਤੋਂ ਵੱਧ ਫਾਇਦਾ ਹੋ ਸਕਦਾ।
ਹਾਂ, ਤੁਹਾਡਾ ਡਿਪਾਰਟਮੈਂਟ ਆ, ਤੁਸੀਂ ਆਪਦੀ ਜ਼ਿੰਮੇਵਾਰੀ ਲਓ।
ਹਾਂ
ਕੋਈ ਨਹੀਂ, ਅਸੀਂ ਤਾਂ ਫਿਰ ਆਏ ਨਾ ਮਹਿਕਮੇ ਨੂੰ ਲਿਖ ਕੇ ਦੇਣਾ ਨਾ ਹੋਊਗਾ ਤਾਂ ਜੋ ਮਹਿਕਮੇ ਤੋਂ ਫੈਸਲਾ ਹੋਊਗਾ ਉਹੀ ਹੋਊਗਾ।
ਹਾਂ, ਤੁਸੀਂ ਦਿਓ ਆਪਦੇ ਨੂੰ ਜਿੰਨਾ ਕਰ ਸਕਦੇ ਉਹਦਾ ਵਿਚਾਰੇ ਦਾ ਭਲਾ ਜੇ। ਸਾਰਾ ਮੁੰਡੇ ਦੀਆਂ ਲੱਤਾਂ ਮੱਚ ਗਈਆਂ ਉਹਦੀਆਂ ਵਿਚਾਰੇ
ਵੀ ਅਸੀਂ ਜੇਲ੍ਹ ਚੋਂ ਤਾਂ ਦੇਣੇ ਨਹੀਂ ਬਾਈ।
ਆ, ਨਹੀਂ ਸੱਚੀ ਗੱਲ, ਤੁਸੀਂ ਤਾਂ ਜੇਬ ਚੋਂ ਦੇ ਨਹੀਂ ਸਕਦੇ।
ਦੀਆਂ। ਹਾਂ ਹਾਂ,
ਹਾਂ, ਕਿਉਂਕਿ ਐਂ ਤਾਂ ਅਸੀਂ ਤਾਂ ਹੁਣ ਕਿੱਥੇ ਕਿ ਜਾਈਏ ਅੱਜ ਅਸੀਂ ਤਾਂ।
ਸਾਨੂੰ ਤੇ ਇਹ ਦੱਸ ਦਿਓ ਜੇ ਤੁਸੀਂ ਸਾਡੀ ਜ਼ਰੂਰਤ ਆ ਸਵੇਰੇ ਐਕਸੀਡੈਂਟ ਸਾਹਿਬ ਜਾਂ ਕੋਈ
ਹਾਂ,
ਅਸੀਂ ਕਿਹਨੂੰ ਮਿਲਣਾ
ਅਸੀਂ
ਕਿਉਂਕਿ ਉਹਦੀ ਰਿਪੋਰਟ
ਸੀ ਮੈਂ?
ਕਿਸੇ ਕੋਲ ਵੀ ਜਾਣਾ।
ਬਣਾ ਕੇ ਭੇਜ ਦਿਆਂਗੇ।
ਤੁਸੀਂ ਜਿੰਨੇ ਬੰਦੇ ਕਹੋਗੇ ਜ਼ਿੰਮੇਵਾਰ, ਅਸੀਂ ਸਾਰੇ ਬੰਦੇ ਆਉਣ ਨੂੰ ਤਿਆਰ ਆ।
ਨਹੀਂ, ਬੰਦੇ ਨੂੰ ਤਾਂ ਕੀ ਹੈ।
20 50 ਦੱਸੋ ਹੋ ਜੇ।
ਅਸੀਂ ਕਹਿੰਦੇ ਜੇ ਤੁਹਾਡੇ ਕਹਿਣ ਨਾਲ ਉਹਦਾ ਫਾਇਦਾ ਹੋ ਜੇ।
ਹਾਂ, ਨਹੀਂ ਨਹੀਂ, ਕਹਿਣੇ ਯਾਰ ਇਹਦਾ ਪੂਰਾ
ਹੈਂ, ਹਾਂਜੀ।
ਹਾਂਜੀ, ਜੇ ਉਹਨਾਂ ਨੇ ਮੌਕਾ ਵੇਖਣਾ ਹੁਣੇ ਬੁਲਾਓ ਜਿਹਦੀ ਫਿਰ ਮੌਕਾ ਡਿਊਟੀ
ਰਕਬਾ ਮੰਨ ਲੂ।
ਹਾਂ ਹਾਂ, ਪਟਵਾਰੀ ਸਾਹਿਬ ਤਾਂ ਖੜੇ ਮੌਕੇ ਤੇ ਖੜੇ।
ਆ, ਹੁਣ ਸੱਦ ਲਓ, ਅਸੀਂ ਹੋਰ ਖੜੇ ਆ। ਪਟਵਾਰੀ ਸਾਹਿਬ ਖੜੇ ਆ। ਬਰਾਤੇ ਵੀ ਤੂੰ ਲਾਈਨਮੈਨ ਆ ਇੱਥੇ ਚੜੇਵਾਨ ਆਉਣਾ, ਜਿਹੜੀ ਇੱਥੇ ਅੱਗ ਲੱਗੀ ਸੀ, ਜਿਹੜੀ ਇੱਥੇ ਘੁੱਗੀ ਲੱਗੀ ਸੀ, ਆਈਸੋਲੇਟਰ ਲੱਗਿਆ ਸੀ, ਉਹ ਜਿਹੜਾ ਤੂੰ ਕੱਲ ਅੱਗ ਲੱਗਣ ਤੋਂ ਬਾਅਦ ਲਾ ਕੇ ਗਿਆ, ਕਿਹਦੇ ਕਹਿਣ ਤੇ ਲਾਇਆ?
ਐਸਡੀਓ ਸਾਹਿਬ ਨਾਲ ਗੱਲ ਕਰ ਲਓ, ਐਸਡੀਓ ਸਾਹਿਬ ਨੇ ਭੇਜਿਆ ਸੀ ਸਾਨੂੰ ਬਸ।
ਉਹਦੇ ਕਹਿਣ ਤੇ ਲਾਇਆ?
ਹਾਂ, ਐਸਡੀਓ ਸਾਹਿਬ ਨਾਲ ਗੱਲ ਕਰ ਲਓ, ਬਲਜੀਤ ਸਿੰਘ ਨਾਲ ਗੱਲ ਕਰ ਲਓ।
ਕੀ ਨਾਂ ਉਹਨਾਂ ਦਾ? ਠੀਕ ਹੈ, ਠੀਕ।
ਉਹਨੇ ਲਵਾਇਆ।
ਹਾਂ, ਬਲਜੀਤ ਸਿੰਘ ਨਾਲ ਕਰ ਲਓ ਗੱਲ। ਅਗਰ ਆਪਾਂ ਨੂੰ ਕੋਈ ਗੱਲ ਨਹੀਂ ਯਾਰ, ਤੁਹਾਡੇ ਤਾਂ ਅਸੀਂ ਭਾਈ ਜੀ ਜਿੱਥੇ ਮਰਜ਼ੀ ਪਏ ਤੁਹਾਡੇ ਨਾਲ ਬੈਠਾਂਗੇ।
ਤੂੰ ਲੈ ਕੇ ਆ ਉਹ ਟੰਗ ਇੱਥੇ।
ਹੋਰ ਇਸ ਤੋਂ ਵੱਡੀ ਗੱਲ ਕੀ ਕਹਾਂਗੇ ਯਾਰ?
ਨਹੀਂ ਯਾਰ, ਫਿਰ 2 ਸਾਲਾਂ ਦੀ ਲਾਈ ਸੀਗੀ ਜਦੋਂ, ਤੇ ਹੁਣ ਕਿਉਂ ਲਾਈ ਕੱਲ ਅੱਗ ਲੱਗਣ ਤੋਂ ਬਾਅਦ?
ਸਾਨੂੰ ਨਹੀਂ ਪਤਾ ਇਸ ਚੀਜ਼ ਦਾ ਤੇ ਖੰਭਾ ਕਦੋਂ ਟੁੱਟਿਆ ਕਿ ਨਹੀਂ ਟੁੱਟਿਆ, ਇਹ ਨਹੀਂ ਮੈਨੂੰ ਪਤਾ।
ਤੇਰੀ ਡਿਊਟੀ ਨਹੀਂ। ਖੰਭਾ ਭੈਣ ਦਾ ਜਨਾਡਾ ਜਾਂ ਮੇਨ ਰੋਡ ਦੇ ਉੱਤੇ, ਲਿੰਕ ਰੋਡ ਤੇ ਖੰਭਾ ਲੈ ਜਿਹੜਾ ਤੁਹਾਨੂੰ ਪਤਾ ਨਹੀਂ।
ਕਦੋਂ ਟੁੱਟਿਆ?
ਤੇਰੀ ਡਿਊਟੀ ਸੀਗੀ ਇਹ ਲੈਣ ਤੇ?
ਇੱਥੇ ਮੇਰੀ ਡਿਊਟੀ ਨਹੀਂ ਸੀਗੀ ਮੇਰੀ। ਨਹੀਂ, ਇੱਥੇ ਡਿਊਟੀ ਨਹੀਂ ਸੀ ਮੇਰੀ।
ਫਿਰ ਤੂੰ ਲਾਈ ਕਿਉਂ?
ਮੈਂ ਤਾਂ ਮਗਰੋਂ ਆਇਆ, ਮੈਂ ਮੈਨੂੰ ਤਾਂ ਬਲਜੀਤ ਸਿੰਘ ਨੇ ਭੇਜਿਆ।
ਫਿਰ ਤੂੰ ਲਾਉਣੀ ਨਹੀਂ ਸੀ। ਫਿਰ ਤੂੰ
ਬਿਨਾਂ ਡਿਊਟੀ ਤੇ ਲਾਈ ਕਿਉਂ?
ਯਾਰ, ਬਲਜੀਤ ਸਿੰਘ ਨੇ ਭੇਜਿਆ ਸੀ, ਮੈਂ ਕਿਹੜਾ।
ਚੱਲ ਠੀਕ ਆ, ਕੋਈ ਨਹੀਂ।
ਸਿੰਘ ਪੁੱਤਰ ਦਿਆਲ ਸਿੰਘ, ਪਿੰਡ ਚੜੇਵਾਨ ਦਾ ਵਾਸੀ ਹੈ ਜੀ। ਇਹ ਕੁਲਵਿੰਦਰ ਸਿੰਘ ਪੁੱਤਰ ਜੋਗਿੰਦਰ ਸਿੰਘ ਚੜੇਵਾਨ ਦਾ ਕਿਸਾਨ ਹੈ ਜੀ, ਛੋਟਾ ਕਿਸਾਨ ਹੈ। 3-4 ਏਕੜੇ ਦੇ ਕੋਲ ਜ਼ਮੀਨ ਹੈ, ਦੋ ਬੇਟੀਆਂ ਹੈ ਜੀ ਇਹਦੀਆਂ। ਇਹਦੀ 6 ਤੋਂ 7 ਕਿੱਲੇ ਕਣਕ ਸੜ ਕੇ ਸਵਾਹ ਹੋ ਗਈ ਹੈ ਜੀ। ਬਿਜਲੀ ਬੋਰਡ ਦੀ ਅਣਗਹਿਲੀ ਹੈ ਜੀ। ਦਿਨ ਵੇਲੇ ਲਾਈਟ ਚੱਲ ਰਹੀ ਸੀ, ਸ਼ਾਰਟ ਸਰਕਟ ਹੋਣ ਨਾਲ ਅੱਗ ਲੱਗ ਗਈ ਜੀ ਤੇ ਸੜ ਕੇ ਸਵਾਹ ਹੋ ਗਈ ਹੈ ਜੀ। ਅਸੀਂ ਸਰਕਾਰ ਤੋਂ ਤੇ ਜਿੰਨੀਆਂ ਵੀ ਮੰਨ ਲਓ ਸੰਸਥਾਵਾਂ, ਉਹਨਾਂ ਤੋਂ ਮੰਗ ਕਰਦੇ ਹਾਂ ਵੀ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਵੀ ਚਲੋ ਇਹਦਾ ਵਿਚਾਰੇ ਦਾ ਜੋ ਵੀ ਪਰਿਵਾਰ ਦਾ ਗੁਜ਼ਾਰਾ ਕਰ ਸਕੇ, ਜੋ ਚਾਰ ਪੈਸੇ ਆ ਜਾਂਦੇ ਨੇ। ਤੇ ਜ਼ਮੀਨ ਵੀ ਇਹਦੇ ਕੋਲ ਠੇਕੇ ਤੇ ਸੀ ਜੀ, ਤੇ ਠੇਕੇ ਤੇ ਜ਼ਮੀਨ ਲੈ ਕੇ ਵਾਹੀ ਕਰਦਾ ਜੀ ਆਪਦੀ। ਇਹਦੇ ਕੋਲ ਬਹੁਤ ਥੋੜੀ ਜ਼ਮੀਨ।
ਮੈਂ ਕੁਲਵਿੰਦਰ ਸਿੰਘ ਪੁੱਤਰ ਜੋਗਿੰਦਰ ਸਿੰਘ ਜੀ, ਪਿੰਡ ਚੜੇਵਾਨ ਦਾ ਰਹਿਣ ਵਾਲਾ ਜੀ। ਮੈਂ 7 ਏਕੜ ਜ਼ਮੀਨ ਠੇਕੇ ਤੇ ਲਈ ਸੀ, ਜੋ ਕੋਟਕਪੂਰਾ ਰੋਡ ਤੋਂ ਚੜੇਵਾਨ ਨੂੰ ਸੜਕ ਜਾਂਦੀ, ਉਸ ਤੇ ਜੀ। ਬਿਜਲੀ ਦੇ ਸ਼ਾਰਟ ਸਰਕਟ ਨਾਲ ਮੇਰੀ ਕਣਕ ਸੜ ਗਈ ਜੀ। ਜੋ ਬਿਜਲੀ ਵਾਲਿਆਂ ਦੀ ਅਣਗਹਿਲੀ ਹੈ ਜੀ, ਦਰਖਤਾਂ ਦੇ ਵਿੱਚ ਦੀ ਉਹ ਲਾਈਨ ਟੱਪਦੀ ਆ, ਖੰਭੇ ਟੁੱਟੇ ਹੋਣ ਕਾਰਨ ਉੱਥੇ ਇਹਨਾਂ ਨੇ ਧਿਆਨ ਨਾ ਦੇਣ ਦੇ ਕਾਰਨ ਮੇਰੀ ਕਣਕ ਸੜੀ ਹੈ ਜੀ। ਮੇਰੀਆਂ ਦੋ ਧੀਆਂ ਜੀ, ਪੁੱਤਰ ਮੇਰੇ ਹੈ ਨਹੀਂ। ਮੈਂ ਪੁੱਤਾਂ ਵਾਂਗ ਫਸਲ ਪਾਲੀ ਸੀ ਜੀ, ਤੇ ਮੈਂ ਆਪਦੇ ਮੇਰੇ ਕੋਲ 2 ਕਿੱਲੇ ਜ਼ਮੀਨ ਦੇ, ਮੈਂ ਘਰ ਦਾ ਗੁਜ਼ਾਰਾ ਹੁਣ ਕਿੱਥੋਂ ਚਲਾਵਾਂ? ਮੈਂ ਮੰਗ ਕਰਦਾ ਵੀ ਮੈਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਤੇ ਕਿੰਨੇ ਠੇਕੇ ਤੇ ਲਈ ਸੀ? ਕਦੋਂ ਤੋਂ ਵਾਹੀ ਕਰ ਰਹੇ ਹੋ? ਕਿੰਨਾ ਨੁਕਸਾਨ ਹੋਇਆ?
ਮੈਂ ਪਿਛਲੇ 5-7 ਸਾਲ ਤੋਂ ਵਾਹੀ ਕਰ ਰਿਹਾ ਜੀ। ਮੈਂ 82,000 ਨੂੰ ਠੇਕੇ ਤੇ ਲਈ ਸੀ। ਮੇਰਾ ਘੱਟੋ ਘੱਟ 4 ਤੋਂ 4.5 ਲੱਖ ਰੁਪਏ ਦਾ ਨੁਕਸਾਨ ਹੋਇਆ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਜੀ, ਮੈਨੂੰ ਘਰ ਚਲਾਉਣ ਵਾਸਤੇ ਕੋਈ ਸਹਾਇਤਾ ਦਿੱਤੀ ਜਾਵੇ।